ਸਤਿ ਸ੍ਰੀ ਅਕਾਲ ਜੀ। ਮੈਂ ਕੇਲੇ ਤੇ ਵੀਡੀਓ ਬਣਾ ਰਿਹਾ ਹਾਂ। ਕੁਦਰਤ ਨੇ ਦੇਖੋ ਕੇਲੇ ਦੇ ਵਿੱਚ ਇੰਨੇ ਗੁਣ ਦਿੱਤੇ ਹੋਏ ਹਨ ਵੀ ਅਸੀਂ ਉਸ ਦਾ ਅੰਦਾਜ਼ਾ ਵੀ ਲਗਾ ਨਹੀਂ ਸਕਦੇ, ਔਰ ਕੋਈ ਵੀ ਆਦਮੀ ਇਹੋ ਜਿਹਾ ਨਹੀਂ ਜਿਸ ਨੇ ਕੇਲਾ ਨਹੀਂ ਖਾਧਾ ਹੋਏ। ਬਾਕੀ ਕੇਲਾ ਜਿਹੜਾ ਇਹ ਬਹੁਤ ਜ਼ਿਆਦਾ ਬਿਮਾਰੀਆਂ ਦਾ ਇਲਾਜ ਕਰਦਾ ਹੈ। ਦਿਲ ਦੇ ਮਰੀਜ਼ਾਂ ਲਈ ਕੇਲਾ ਜਿਹੜਾ ਹੈ ਉਹ ਬਹੁਤ ਹੀ ਵਧੀਆ ਹੈ। ਜਿਨ੍ਹਾਂ ਨੂੰ ਭੁੱਖ ਜ਼ਿਆਦਾ ਲੱਗਦੀ ਹੈ, ਉਹਨਾਂ ਲਈ ਕੇਲਾ ਬਹੁਤ ਹੀ ਵਧੀਆ ਹੈ, ਕਿਉਂਕਿ ਇਹ ਬਾਅਦ 'ਚ ਭੁੱਖ ਨਹੀਂ ਲੱਗਣ ਦਿੰਦਾ। ਬਾਕੀ ਕੇਲਾ ਜਿਹੜਾ ਹੈ ਉਹ ਕਬਜ਼ ਨਹੀਂ ਹੋਣ ਦਿੰਦਾ, ਅਤੇ ਜਿਨ੍ਹਾਂ ਨੂੰ ਕਬਜ਼ ਹੋ ਜਾਂਦੀ ਹੈ ਤਾਂ ਉਹ ਕੇਲਾ ਜਿਹੜਾ ਹੈ ਉਹ ਆਮ ਤੌਰ 'ਤੇ ਉਹਨੂੰ ਵੀ ਇਸ ਬਾਰੇ ਵੇਖਣਾ ਪਏਗਾ ਵੀ ਕੇਲਾ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਦਹੀਂ 'ਚ ਪਾ ਕੇ ਲਿਆ ਜਾਏ ਜਾਂ ਸ਼ੇਕ ਬਣਾ ਕੇ ਲਿਆ ਜਾਏ। ਮਤਲਬ ਕੇਲਾ ਜਿਹੜਾ ਹੈ ਸ਼ੇਕ ਬਣਾ ਕੇ ਲੈਣ ਨਾਲ ਵੀ ਬਹੁਤ ਫਾਇਦੇ ਹੁੰਦੇ ਹਨ। ਅਗਰ ਟੱਟੀਆਂ ਲੱਗ ਗਈਆਂ ਹਨ ਤਾਂ ਕੇਲਾ ਦਹੀਂ ਦੇ ਵਿੱਚ ਪਾ ਕੇ ਲਿਆ ਜਾਏ ਤਾਂ ਟੱਟੀਆਂ ਜਿਹੜੀਆਂ ਨੇ ਉਹ ਬੰਦ ਹੋ ਜਾਣਗੀਆਂ। ਕੇਲਾ ਯਾਦਦਾਸ਼ਤ ਸ਼ਕਤੀ ਨੂੰ, ਜਿਨ੍ਹਾਂ ਦੀ ਯਾਦਦਾਸ਼ਤ ਸ਼ਕਤੀ ਕਮਜ਼ੋਰ ਹੈ, ਉਹਨਾਂ ਨੂੰ ਕਵਰ ਕਰਨ ਵਾਸਤੇ, ਉਸ ਨੂੰ ਤੇਜ਼ ਕਰਨ ਵਾਸਤੇ ਕੇਲੇ ਦਾ ਸੇਵਨ ਕਰਨਾ ਚਾਹੀਦਾ ਹੈ। ਜਿਨ੍ਹਾਂ ਦੀ ਦਿਲ ਦੀ ਧੜਕਣ ਬਹੁਤ ਤੇਜ਼ ਹੋ ਜਾਂਦੀ ਹੈ, ਉਹਨਾਂ ਨੂੰ ਕੇਲੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਬਾਕੀ ਜੋ ਕੇਲਾ ਖਾਂਦਾ ਹੈ ਰੋਜ਼ਾਨਾ ਦੋ ਕੇਲੇ, ਤੇ ਉਸ ਨੂੰ ਸਟੈਮਨੇ ਦੀ ਵੀ ਕੋਈ ਕਮੀ ਨਹੀਂ ਰਹੇਗੀ। ਬਾਕੀ ਰੋਜ਼ਾਨਾ ਕੇਲਾ ਖਾਣ ਨਾਲ ਲੀਵਰ ਦਾ ਰੋਗ ਕੋਈ ਵੀ ਹੈ ਉਹ ਠੀਕ ਹੋ ਜਾਂਦਾ, ਕਿਉਂਕਿ ਕੇਲਾ ਖਾਣ ਨਾਲ ਜਿਹੜਾ ਲੀਵਰ ਹੈ ਉਹ ਕਮਜ਼ੋਰ ਨਹੀਂ ਹੁੰਦਾ। ਬਾਕੀ ਕੇਲੇ ਦੇ ਵਿੱਚ ਆਇਰਨ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਜਿਨ੍ਹਾਂ ਨੂੰ ਥਕਾਵਟ ਬਹੁਤ ਰਹਿੰਦੀ ਹੈ, ਸਰੀਰ ਟੁੱਟਿਆ ਭੱਜਿਆ ਰਹਿੰਦਾ, ਕੰਮ ਨੂੰ ਜੀਅ ਨਹੀਂ ਕਰਦਾ, ਤਾਂ ਉਹਨਾਂ ਨੂੰ ਕੇਲਾ ਜਿਹੜਾ ਉਹ ਖਾਣਾ ਚਾਹੀਦਾ ਹੈ। ਕੇਲਾ ਸੁਸਤੀ ਨੂੰ ਦੂਰ ਕਰਦਾ ਹੈ। ਕੇਲੇ ਦੀ ਤਸੀਰ ਹਮੇਸ਼ਾ ਠੰਡੀ ਹੁੰਦੀ ਹੈ ਅਤੇ ਜੇ ਤੁਹਾਡੇ ਪੇਟ ਵਿੱਚ ਦਰਦ ਹੁੰਦਾ ਹੈ ਤਾਂ ਕੇਲਾ ਜਿਹੜਾ ਉਹ ਜ਼ਰੂਰ ਖਾਣਾ ਕਰ ਚਾਹੀਦਾ ਵਾ ਅਤੇ ਭੁੱਖ ਨੂੰ ਇਹ ਘੱਟ ਕਰਦਾ। ਜਿਨ੍ਹਾਂ ਦੇ ਚਿਹਰੇ 'ਤੇ ਛਾਈਆਂ ਨੇ, ਕਿੱਲ ਮੁਹਾਸੇ ਨੇ, ਉਹਨਾਂ ਨੂੰ ਕੇਲਾ ਜਿਹੜਾ ਹੈ ਉਹਦਾ ਛਿਲਕਾ ਲੈ ਕੇ ਉਸ ਨੂੰ ਸੈਂਟਰ ਵਿੱਚੋਂ ਕੱਟ ਕੇ ਚਿਹਰੇ 'ਤੇ ਮਲਣਾ ਚਾਹੀਦਾ ਹੈ। ਮੈਂ ਕੇਲੇ ਦੇ ਛਿਲਕੇ ਦੀ ਗੱਲ ਕਰ ਰਿਹਾ ਹਾਂ। ਕੇਲੇ ਦਾ ਛਿਲਕਾ ਜਿਹੜਾ ਉਹ ਮਲਣ ਨਾਲ ਚਿਹਰਾ ਜਿਹੜਾ ਉਹ ਸਾਫ਼ ਹੋ ਜਾਂਦਾ ਹੈ ਅਤੇ ਝੁਰੜੀਆਂ ਜਿਹੜੀਆਂ ਨੇ ਉਹ ਵੀ ਠੀਕ ਹੋ ਜਾਂਦੀਆਂ ਹਨ। ਸੇਬ ਨਾਲੋਂ ਕੇਲੇ ਵਿੱਚ ਚਾਰ ਗੁਣਾ ਜ਼ਿਆਦਾ ਪ੍ਰੋਟੀਨ ਹੁੰਦਾ ਹੈ ਅਤੇ ਜਿਨ੍ਹਾਂ ਨੂੰ ਡਿਪਰੈਸ਼ਨ ਦੀ ਸ਼ਿਕਾਇਤ ਰਹਿੰਦੀ ਹੈ, ਉਹਨਾਂ ਨੂੰ ਕੇਲਾ ਜਿਹੜਾ ਉਹ ਜ਼ਰੂਰ ਖਾਣਾ ਚਾਹੀਦਾ ਹੈ। ਬੱਚਿਆਂ ਦੀ ਗਰੋਥ ਵਧਾਉਣ ਵਾਸਤੇ ਦੋ ਕੇਲੇ, ਦੋ ਚਮਚੇ ਦਹੀਂ ਅਤੇ ਸ਼ਹਿਦ ਦੋ ਚਮਚੇ, ਇਹਨਾਂ ਨੂੰ ਦਹੀਂ ਜਿਹੜਾ ਉਹ ਇੱਕ ਕਟੋਰੀ ਲੈਣੀ ਹੈ, ਕੇਲੇ ਦੋ ਲੈਣੇ ਆ ਅਤੇ ਸ਼ਹਿਦ ਦੋ ਚਮਚੇ ਲੈਣੇ ਆ। ਇਹਨਾਂ ਨੂੰ ਤੁਸੀਂ ਮਿਕਸ ਕਰਕੇ ਚੰਗੀ ਤਰ੍ਹਾਂ ਬੱਚਿਆਂ ਨੂੰ ਦੇਣਾ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਕੁਛ ਹੀ ਟਾਈਮ ਬਾਅਦ ਬੱਚੇ ਦੀ ਗਰੋਥ, ਕੱਦ ਉਹਦਾ ਲੰਬਾ ਸ਼ੁਰੂ ਹੋ ਜਾਏਗਾ। ਬਾਕੀ ਸ਼ੂਗਰ ਦੇ ਮਰੀਜ਼ਾਂ ਨੂੰ ਕੇਲਾ ਜਿਹੜਾ ਆਮ ਤੌਰ 'ਤੇ ਕਹਿੰਦੇ ਹਨ ਨਹੀਂ ਖਾਣਾ ਚਾਹੀਦਾ, ਲੇਕਿਨ ਕੇਲਾ ਜਿਹੜਾ ਪੱਕਿਆ ਨਹੀਂ ਖਾਣਾ ਚਾਹੀਦਾ। ਕੇਲਾ ਜਿਹੜਾ ਕੱਚਾ ਹੈ, ਥੋੜ੍ਹਾ ਪੱਕਿਆ ਹੋਇਆ, ਉਹ ਕੇਲਾ ਜਿਹੜਾ ਉਹ ਜ਼ਰੂਰ ਖਾਣਾ ਚਾਹੀਦਾ ਹੈ। ਬਾਕੀ ਹਾਰਟ ਦੇ ਮਰੀਜ਼ਾਂ ਲਈ ਤੇ ਕੇਲਾ ਬਹੁਤ ਹੀ ਵਧੀਆ ਹੈ। ਜਿਨ੍ਹਾਂ ਦਾ ਬੀ ਪੀ ਹਾਈ ਹੁੰਦਾ, ਕਿਡਨੀ ਜਿਹੜੀ ਹੈ ਉਹ ਖਰਾਬ ਹੈ, ਉਹਨਾਂ ਨੂੰ ਵੀ ਕੇਲਾ ਜਿਹੜਾ ਉਹ ਖਾਣਾ ਚਾਹੀਦਾ ਹੈ। ਅਗਰ ਤੁਸੀਂ ਕੇਲਾ ਜਿਹੜਾ ਹੈ ਉਹਦਾ ਸ਼ੇਕ ਪੀਂਦੇ ਹੋ ਤਾਂ ਉਸਦਾ ਬਹੁਤ ਹੀ ਜ਼ਿਆਦਾ ਫਾਇਦਾ ਹੈ। ਬਾਕੀ ਜੇਕਰ ਕੇਲੇ ਨੂੰ ਅਸੀਂ ਸੈਂਟਰ ਦੇ ਵਿੱਚੋਂ ਕੱਟ ਦਈਏ ਤਾਂ ਉਹਦੇ ਵਿੱਚੋਂ ਗੁੱਦਾ ਕੱਢ ਕੇ ਅਤੇ ਅਸੀਂ ਉਸ ਵਿੱਚ ਸੌ ਗ੍ਰਾਮ ਮੇਥੀ ਦਾਣਾ, ਸੌ ਗ੍ਰਾਮ ਜੀਰਾ ਪਾ ਦਈਏ ਅਤੇ ਉਸ ਨੂੰ ਉੱਤੋਂ ਢੱਕ ਦਿਓ ਚੰਗੀ ਤਰ੍ਹਾਂ, ਬੇਸ਼ੱਕ ਪੱਤੇ ਨਾਲ ਹੀ ਢੱਕ ਦਿਓ। ਸਵੇਰੇ ਉੱਠ ਕੇ ਉਹ ਪਾਣੀ ਪੀਏ ਫਿਲਟਰ ਕਰਕੇ, ਤੁਸੀਂ ਦੇਖੋਗੇ ਵੀ ਇੱਕ ਮਰਿਆ ਹੋਇਆ ਬੰਦਾ ਵੀ ਜਿੰਦਾ ਹੋ ਜਾਏਗਾ। ਕਹਿਣ ਦਾ ਮੇਰਾ ਮਤਲਬ ਵੀ ਇੰਨੀ ਤਾਕਤ ਹੈ ਉਹਦੇ ਪਾਣੀ ਵਿੱਚ। ਬਾਕੀ ਇਸ ਤੋਂ ਇਲਾਵਾ ਮੈਂ ਪਹਿਲੇ ਵੀ ਦੱਸ ਚੁੱਕਾ ਹਾਂ ਵੀ ਚਿਹਰੇ ਨੂੰ ਸਾਫ਼ ਕਰਨ ਵਾਸਤੇ ਕੇਲੇ ਦੇ ਛਿਲਕੇ ਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਇਸ ਵਿੱਚ vitamin C, vitamin A, vitamin B C, potassium, magnesium, fibre ਬਹੁਤ ਹੁੰਦਾ ਹੈ ਅਤੇ ਹੱਡੀਆਂ ਨੂੰ ਇਹ ਮਜ਼ਬੂਤ ਕਰਦਾ ਹੈ। ਬਾਕੀ ਜਿਨ੍ਹਾਂ ਦੇ ਪੱਥਰੀ ਹੈ, ਉਹਨਾਂ ਨੂੰ ਇਹ ਕੇਲਾ ਜਿਹੜਾ ਹੈ, ਉਹਦਾ ਪਾਣੀ ਜਿਹੜਾ ਕੇਲੇ ਦਾ ਉਹ ਪੀਵੇ, ਪੱਥਰੀ ਵੀ ਉਹਨਾਂ ਦੀ ਬਾਹਰ ਆ ਜਾਏਗੀ। ਜਿਨ੍ਹਾਂ ਦਾ ਕੈਲਸਟਰੋਲ ਵਗੈਰਾ ਵੱਧਦਾ ਹੈ, ਕੇਲਾ ਖਾਣਾ ਸ਼ੁਰੂ ਕਰ ਦਿਓ, ਉਹ ਵੀ ਠੀਕ ਹੋ ਜਾਏਗਾ। ਬਾਕੀ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਤੇ ਸਬਸਕ੍ਰਾਈਬ ਕਰੋ। ਬਾਕੀ ਜੋ ਮੇਰੇ ਵੀਡੀਓ ਦੇਖ ਰਹੇ ਹਨ, ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਸਤਿ ਸ਼੍ਰੀ ਅਕਾਲ ਜੀ।